ਜਿਹੜੇ ਜਿਹੜੇ ਲੋਕ ਪੰਜਾਬੀ ਮਾਂ ਬੋਲੀ ਬੋਲਦੇ ਨੇ, ਸਮਝਦੇ ਨੇ, ਲਿਖਦੇ ਨੇ, ਉਹਨਾਂ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਸਾਹਮਣੇ ਆਈ ਆ, ਜਿਸ ਨੂੰ ਸੁਣ ਕੇ ਉਹਨਾਂ ਦਾ ਮਨ ਤੇ ਉਹਨਾਂ ਦਾ ਸਿਰ ਜਿਹੜਾ ਬਹੁਤ ਉੱਚਾ ਹੋ ਜਾਵੇਗਾ। ਕਿਉਂਕਿ ਜਦੋਂ ਵੀ ਅਸੀਂ ਧਰਤੀ ਤੇ ਜਨਮ ਲੈਂਦੇ ਆ ਤਾਂ ਹਰੇਕ ਮਨੁੱਖ ਦੀ ਇੱਕ ਆਪਣੀ ਮਾਂ ਬੋਲੀ ਹੁੰਦੀ ਆ, ਜਿਹਨੂੰ ਕੋਈ ਵੀ ਭਾਸ਼ਾ ਦਾ ਨਾਂ ਦਿੱਤਾ ਜਾ ਸਕਦਾ। ਤੇ ਤੁਸੀਂ ਸਭ ਜਾਣਦੇ ਹੋ ਤੇ ਹਰੇਕ ਮਨੁੱਖ ਆਪਣੀ ਮਾਂ ਬੋਲੀ ਨੂੰ ਬਹੁਤ ਪਿਆਰ ਕਰਦਾ ਅਤੇ ਹਮੇਸ਼ਾ ਆਪਣੇ ਸਿਰ ਦਾ ਤਾਜ ਬਣਾ ਕੇ ਰੱਖਦਾ। ਲੇਕਿਨ ਪੰਜਾਬੀਆਂ ਨੇ ਖਾਸ ਕਰਕੇ ਜਿੱਥੇ ਜਿੱਥੇ ਵੀ ਗਏ ਨੇ, ਇਹਨਾਂ ਤਾਂ ਬਹੁਤ ਹੀ ਵੱਡੇ ਝੰਡੇ ਗੱਡ ਦਿੱਤੇ ਪੰਜਾਬੀ ਮਾਂ ਬੋਲੀ ਦੇ ਲਈ। ਜਿਵੇਂ ਸਭ ਤੁਸੀਂ ਜਾਣਦੇ ਹੋ ਕਿ ਵਿਸ਼ਵ ਦੇ ਵਿੱਚ ਕਰੀਬ ਜਿਹੜਾ ਸੱਤ ਹਜ਼ਾਰ ਤੋਂ ਵੱਧ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ ਵਿਸ਼ਵ ਦੇ ਵੱਖ-ਵੱਖ ਦੇਸ਼ਾਂ ਅਤੇ ਖਿੱਤਿਆਂ ਦੇ ਵਿੱਚ। ਇਸੇ ਤਰ੍ਹਾਂ ਜਿਹੜੀ ਪੰਜਾਬੀ ਮਾਂ ਬੋਲੀ ਆ, ਜੇ ਉਹਦਾ ਇੰਨੀਆਂ ਹਜ਼ਾਰਾਂ ਬੋਲੀਆਂ ਤੋਂ ਬਾਅਦ ਦਸਵਾਂ ਸਥਾਨ ਆ ਜਾਵੇ ਵਿਸ਼ਵ ਦੇ ਰਿਕਾਰਡ 'ਚ, ਤਾਂ ਫਿਰ ਕਿੱਡੀ ਵੱਡੀ ਗੱਲ ਤੇ ਕਿੱਡੀ ਮਾਣ ਵਾਲੀ ਗੱਲ ਹੋਵੇਗੀ। ਹੁਣ ਕਈ ਲੋਕ ਕਹਿਣਗੇ ਜੀ ਪੰਜਾਬੀ ਬੋਲੀ ਜਿਹੜੀ ਆ ਪਛਾਂ ਖਿੱਚੂ ਭਾਸ਼ਾ ਆ, ਕੁਝ ਕੁ ਵਿਰੋਧੀ ਕਹਿਣਗੇ ਪੰਜਾਬੀ ਬੋਲੀ ਉਹ ਵਾਲੀ ਗੱਲ ਆ, ਪੰਜਾਬੀ ਬੋਲੀ ਜੇ ਵਾਲੀ ਗੱਲ ਕਹਿਣਗੇ। ਕਿਉਂ ਕਹਿੰਦੇ ਨੇ? ਕਿਉਂਕਿ ਉਹਨਾਂ ਨੂੰ ਇਹ ਤੋਂ ਈਰਖਾ ਆ, ਉਹ ਸੜਦੇ ਨੇ ਪੰਜਾਬੀ ਮਾਂ ਬੋਲੀ ਤੋਂ। ਪਰ ਤੁਹਾਡੇ ਵਰਗੇ ਯੋਧੇ ਲਗਭਗ ਇੱਕ ਸੌ ਪੰਜਾਹ ਦੇਸ਼ਾਂ ਵਿੱਚ ਫੈਲੇ ਹੋਏ ਨੇ। ਪੰਜਾਬੀ ਲੋਕ ਇੱਕ ਸੌ ਪੰਜਾਹ ਦੇਸ਼ਾਂ ਵਿੱਚ ਫੈਲੇ ਹੋਏ ਨੇ ਜਾਂ ਇਹਦੋਂ ਵੀ ਵੱਧ ਫੈਲੇ ਹੋਏ ਨੇ। ਤੇ ਇੱਕ ਸੌ ਪੰਜਾਹ ਦੇਸ਼ਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਜਿਹੜੀ ਸਾਡੀ ਗੁਰੂਆਂ ਦੇ ਮੁਖ ਚੋਂ ਨਿਕਲੀ ਹੋਈ ਭਾਸ਼ਾ ਆ, ਗੁਰਮੁਖੀ ਜਿਹੜੀ ਆ, ਉਹ ਇਹਨਾਂ ਦੇਸ਼ਾਂ 'ਚ ਬੋਲੀ ਜਾ ਰਹੀ ਆ। ਤੇ ਇੱਕ ਸੌ ਪੰਜਾਹ ਦੇਸ਼ਾਂ ਦੇ ਵਿੱਚ ਲਗਭਗ ਵੀਹ ਕਰੋੜ ਤੋਂ ਵੱਧ ਲੋਕ ਜਿਹੜੇ ਆ ਪੰਜਾਬੀ ਮਾਂ ਬੋਲੀ ਬੋਲਦੇ ਆ। ਹੁਣ ਕਈ ਕਹਿਣਗੇ ਜੀ ਇਹ ਤਾਂ ਸਾਰੀਆਂ ਗੱਲਾਂ ਹੀ ਆ, ਵੀਹ ਕਰੋੜ ਕਿੱਥੋਂ ਹੋ ਗਿਆ? ਫਿਰ ਤੁਹਾਡੇ ਵਰਗੇ ਸੂਝਵਾਨ ਇਹ ਕਹਿੰਦੇ ਆ ਕਿ ਜਿਵੇਂ ਯੂਰਪ ਦੇ ਦੇਸ਼ ਨੇ, ਜਿਵੇਂ ਇੰਗਲੈਂਡ ਹੀ ਲਾ ਲਓ, ਉਹਦੇ ਵਿੱਚ ਇਹਨੂੰ ਦੂਜਾ ਸਥਾਨ ਪ੍ਰਾਪਤ ਆ। ਅਮਰੀਕਾ ਲਾ ਲਓ, ਕੈਨੇਡਾ ਲਾ ਲਓ, ਨਿਊਜ਼ੀਲੈਂਡ ਲਾ ਲਓ, ਆਸਟ੍ਰੇਲੀਆ ਲਾ ਲਓ ਜਾਂ ਅਰਬ ਦੇਸ਼ ਲਾ ਲਓ, ਇਹਨਾਂ ਦੇਸ਼ਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਦੇਸ਼ ਨੇ ਜਿੱਥੇ ਬਹੁਤ ਗਿਣਤੀ ਲੋਕ ਪੰਜਾਬੀ ਭਾਸ਼ਾ ਬੋਲਦੇ ਨੇ, ਸਮਝਦੇ ਨੇ, ਲਿਖ ਵੀ ਸਕਦੇ ਨੇ। ਇਸ ਤੋਂ ਇਲਾਵਾ ਸਾਡੇ ਨਾਲ ਦਾ ਜਿਹੜਾ ਸਾਡਾ ਪਹਿਲਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੰਜਾਬ ਸੀ, ਉਹਦੇ ਵਿੱਚ ਯਾਨੀ ਕਿ ਪਾਕਿਸਤਾਨ ਦੀ ਧਰਤੀ ਦੇ ਵਿੱਚ ਲਗਭਗ ਤੇਰਾਂ ਕਰੋੜ ਤੋਂ ਵੱਧ ਲੋਕ ਪੰਜਾਬੀ ਭਾਸ਼ਾ ਬੋਲਦੇ ਨੇ, ਸਮਝਦੇ ਨੇ ਅਤੇ ਬਹੁਤ ਸਾਰੇ ਲੋਕ ਲਿਖ ਵੀ ਸਕਦੇ ਨੇ। ਇਸ ਕਰਕੇ ਪੰਜਾਬੀ ਬੋਲੀ ਜਿਹੜੀ ਆ ਉਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਬੋਲੀ ਜਾਂਦੀ ਆ। ਲੇਕਿਨ ਸਾਡੇ ਕੁਝ ਕੁ ਲੋਕ ਕਹਿਣਗੇ ਜੀ ਪੰਜਾਬੀ ਬੋਲੀ ਤਾਂ ਜਿਹੜੀ ਇਹਨੂੰ ਬੰਦ ਕਰ ਦੇਣਾ ਚਾਹੀਦਾ, ਇਹਨੂੰ ਕੰਟਰੋਲ ਕਰ ਲੈਣਾ ਚਾਹੀਦਾ। ਮੈਂ ਸਮਝਦਾ ਕਿ ਇੰਡੀਆ ਦੇ ਵਿੱਚ ਸਭ ਤੋਂ ਵੱਧ ਜਿਹੜੀ ਆ ਪੰਜਾਬੀ ਬੋਲੀ ਹੀ ਬੋਲੀ ਜਾਂਦੀ ਆ, ਕਿਉਂਕਿ ਜਿਹੜੇ ਦੂਜੇ ਖੇਤਰਾਂ 'ਚ ਆਪਾਂ ਚੱਲ ਜਾਂਦੇ, ਜਿਵੇਂ ਬਿਹਾਰ ਹੋ ਗਿਆ, ਉੜੀਸਾ ਹੋ ਗਿਆ, ਉਹਨਾਂ ਦੀਆਂ ਵੀ ਆਪੋ ਆਪਣੀਆਂ ਭਾਸ਼ਾਵਾਂ ਨੇ, ਉਹ ਕਿਸੇ ਇੱਕ ਭਾਸ਼ਾ ਨੂੰ ਮਾਨਤਾ ਨਹੀਂ ਦਿੰਦੇ। ਇਸ ਕਰਕੇ ਜਿਵੇਂ ਤਾਮਿਲਨਾਡੂ ਹੋ ਗਿਆ, ਕੇਰਲਾ ਹੋ ਗਿਆ, ਅਸਾਮ ਹੋ ਗਿਆ ਜਾਂ ਹੋਰ ਇਲਾਕੇ ਹੋ ਗਏ, ਰਾਜਸਥਾਨ ਹੋ ਗਿਆ, ਉਹ ਸਾਰੇ ਆਪੋ ਆਪਣੀ ਖੇਤਰੀ ਭਾਸ਼ਾ ਨੂੰ ਬੋਲਦੇ ਨੇ। ਲੇਕਿਨ ਪੰਜਾਬੀ ਇੱਕ ਅਜਿਹੀ ਭਾਸ਼ਾ ਆ ਜਿਹੜੀ ਬਹੁਤ ਵੱਡੇ ਪੱਧਰ ਤੇ ਹਰੇਕ ਸਥਾਨ ਦੇ ਉੱਤੇ ਬੋਲੀ ਜਾਂਦੀ ਆ। ਇਸ ਕਰਕੇ ਪੰਜਾਬੀਆਂ ਨੂੰ ਇਸ ਚੀਜ਼ ਦਾ ਮਾਣ ਹੋਣਾ ਚਾਹੀਦਾ ਤੇ ਫਖਰ ਹੋਣਾ ਚਾਹੀਦਾ। ਪਰ ਇਹ ਮਾਣ ਤੇ ਫਖਰ ਤੁਹਾਡੇ ਨਾਲ ਹੀ ਆ, ਕਿਉਂਕਿ ਤੁਸੀਂ ਇਹਨੂੰ ਬੜਾ ਹੀ ਪਿਆਰ ਕੀਤਾ। ਕਿਉਂਕਿ ਪੰਜਾਬੀ ਜਿਹੜੀ ਬੋਲੀ ਆ ਇਹਦੇ ਸ਼ਬਦ ਜਿਹੜੇ ਨੇ ਉਹ ਬੜੇ ਅਮੀਰ ਨੇ। ਇਹਦੇ ਸ਼ਬਦਾਂ ਦਾ ਜਿਹੜੇ ਅਰਥ ਹੈ, ਜਿਵੇਂ ਆਪਾਂ ਚਾਚਾ ਕਹਿਣਾ, ਚਾਚੀ ਕਹਿਣਾ, ਕਹਿਣ ਤੋਂ ਭਾਵ ਕਿ ਸਾਡੇ ਪਿਓ ਤੋਂ ਛੋਟਾ, ਤਾਇਆ ਕਹਿਣਾ ਯਾਨੀ ਕਿ ਸਾਡੇ ਪਿਓ ਤੋਂ ਵੱਡਾ, ਭੂਆ ਕਹਿ ਦੇਣਾ ਯਾਨੀ ਕਿ ਸਾਡੇ ਪਿਤਾ ਦੇ ਜਿਹੜੀਆਂ ਵਾ ਭੈਣ ਦਾ ਰਿਸ਼ਤਾ ਹੋਣਾ। ਜੇ ਜੇ ਨਾਨਾ ਕਹਿ ਦਈਏ, ਨਾਨੀ ਕਹਿ ਦਈਏ, ਦਾਦਾ ਕਹਿ ਦਈਏ, ਦਾਦੀ ਕਹਿ ਦਈਏ, ਸਾਰੇ ਸ਼ਬਦਾਂ ਦੇ ਅਰਥ ਆਪਣੇ ਆਪ ਸਪਸ਼ਟ ਹੋ ਜਾਂਦੇ। ਹੁਣ ਜੇ ਅਸੀਂ ਕਿਸੇ ਨੂੰ ਅੰਕਲ ਕਹਿ ਦਈਏ ਜਾਂ ਜਾਂ ਆਂਟੀ ਕਹਿ ਦਈਏ ਤਾਂ ਉਹਨੂੰ ਦੱਸਣਾ ਪੈਂਦਾ ਅੰਕਲ ਆਂਟੀ ਦਾ ਮਤਲਬ ਕੀ ਹੈਗਾ। ਪੰਜਾਬੀ ਬੋਲੀ ਨੂੰ ਇਸ ਕਰਕੇ ਅਮੀਰਾਂ ਦੀ ਭਾਸ਼ਾ ਵੀ ਕਿਹਾ ਜਾਂਦਾ ਆ, ਬਹਾਦਰਾਂ ਦੀ ਭਾਸ਼ਾ ਵੀ ਕਿਹਾ ਜਾਂਦਾ ਤੇ ਸੂਝਵਾਨ ਲੋਕਾਂ ਦੀ ਵੀ ਕਿਹਾ ਜਾਂਦਾ। ਹੁਣ ਸੂਝਵਾਨ ਕਿੱਦਾਂ ਕਿਹਾ ਜਾ ਸਕਦਾ? ਕਿੰਨੇ ਕੁ ਸਮਾਂ ਹੋਇਆ ਪੰਜਾਬੀ ਬੋਲੀ ਨੂੰ, ਇਹਨੇ ਕਿੰਨੇ ਵੱਡੇ ਪੱਧਰ ਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਆਪਣੀ ਭਾਸ਼ਾ ਨੇ, ਇਸ ਪੰਜਾਬੀ ਮਾਂ ਬੋਲੀ ਦੇ ਕਰਕੇ ਮੰਤਰੀ ਤੱਕ ਬਣ ਗਏ ਲੋਕ। ਆਪਣੀ ਇਹ ਭਾਸ਼ਾ ਦੇ ਕਰਕੇ ਇਹਨਾਂ ਦਾ ਦੇਸ਼ ਵਿਦੇਸ਼ ਦੇ ਵਿੱਚ ਅਦਬ ਬਹੁਤ ਜ਼ਿਆਦਾ ਹੋ ਗਿਆ, ਮਾਣ ਸਨਮਾਨ ਬਹੁਤ ਜ਼ਿਆਦਾ ਹੋਇਆ। ਤੇ ਇਹ ਤੋਂ ਇਲਾਵਾ ਪੰਜਾਬੀ ਲੋਕ ਜਿੱਥੇ ਵੀ ਜਾਂਦੇ ਨੇ ਬੜੇ ਇਮਾਨਦਾਰ ਨੇ, ਬੜੇ ਵਧੀਆ ਲੋਕ ਨੇ। ਜਿਹੜੇ ਜਿਹੜੇ ਵੀ ਪੰਜਾਬੀ ਬੋਲਦੇ ਨੇ, ਇਹਦਾ ਧਰਮ ਨਾਲ ਕੋਈ ਸੰਬੰਧ ਨਹੀਂ ਆ, ਇਹਦਾ ਬੋਲੀ ਦੇ ਨਾਲ ਸੰਬੰਧ ਆ। ਜਿਹੜਾ ਵੀ ਬੰਦਾ ਪੰਜਾਬੀ ਬੋਲਦਾ ਆ, ਜਿਹੜੀ ਔਰਤ ਪੰਜਾਬੀ ਬੋਲਦੀ ਆ, ਕੁਦਰਤ ਵੱਲੋਂ ਹੀ ਉਹਦੇ ਵਿੱਚ ਮਿਠਾਸ, ਕਿਉਂਕਿ ਜਦੋਂ ਤੁਹਾਡੇ ਵਰਗਾ ਕੋਈ ਸੂਝਵਾਨ ਬੜੇ ਵਧੀਆ ਤਰੀਕੇ ਨਾਲ ਮਿੱਠੇ ਜਿਹੇ ਲਹਿਜੇ ਨਾਲ ਬੋਲਦਾ ਨਾ, ਸੁਣਨ ਵਾਲੇ ਨੂੰ ਬੜਾ ਆਨੰਦ ਆਉਂਦਾ, ਉਹ ਬੜੇ ਸੰਤੁਸ਼ਟ ਹੁੰਦੇ ਆ, ਉਹਨਾਂ ਨੂੰ ਚੰਗਾ ਲੱਗਦਾ ਕਿ ਸ਼ੁਕਰ ਆ ਸਾਨੂੰ ਕੋਈ ਚੰਗਾ ਪੰਜਾਬੀ ਦੇ ਸ਼ਬਦ, ਪੰਜਾਬੀ ਭਾਸ਼ਾ ਨਾਲ ਪਿਆਰ ਕਰਨ ਵਾਲੇ ਜਿਹੜੇ ਲੋਕ ਮਿਲੇ ਨੇ। ਪੰਜਾਬੀਆਂ ਦਾ ਦਿਲ ਤੇ ਜਿਹੜਾ ਇਸੇ ਕਰਕੇ ਬਹੁਤ ਵੱਡਾ ਜਾਂ ਉਹਨਾਂ ਦੀ ਸੋਚ ਬਹੁਤ ਵੱਡੀ, ਕਿਉਂਕਿ ਪੰਜਾਬੀ ਭਾਸ਼ਾ ਬਹੁਤ ਅਮੀਰ ਭਾਸ਼ਾ ਆ। ਮੈਂ ਇਸ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਨਾ ਕਿ ਇਸ ਭਾਸ਼ਾ ਨੂੰ ਆਪਾਂ ਸੰਸਾਰ ਦੇ ਹਰ ਇੱਕ ਉਸ ਕੋਨੇ ਤੱਕ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰੀਏ ਜਿੱਥੋਂ ਤੱਕ ਅਜੇ ਇਹਦੀ ਪਹੁੰਚ ਨਹੀਂ ਹੋਈ, ਕਿਉਂਕਿ ਬਹੁਤ ਸਾਰੇ ਭੈਣ ਭਰਾਵਾਂ ਨੇ ਤਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਨੇ ਉਹਨਾਂ ਨੂੰ ਵੀ ਪੰਜਾਬੀ ਬੋਲਣੀ, ਪੰਜਾਬੀ ਦੀਆਂ ਰੀਲਾਂ ਬਣਾਉਣੀਆਂ, ਪੰਜਾਬੀ ਵੀਡੀਓਜ਼ ਬਣਾਉਣੀ, ਪੰਜਾਬੀ ਗੀਤਾਂ ਤੇ ਨੱਚਣਾ ਸਿਖਾ ਦਿੱਤਾ ਤੇ ਉਹ ਬੜੀਆਂ ਸੋਹਣੀ ਪੰਜਾਬੀ ਬੋਲਦੇ ਨੇ। ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਉਹ ਸਾਰੇ ਵਧਾਈ ਦੇ ਹੱਕਦਾਰ ਨੇ। ਮੈਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ।